ਤੁਸੀਂ ਦੇਖੋ, ਇਹਨਾਂ ਗਰੋ ਬੈਗਸ ਦੇ ਵਿੱਚ ਹੀ ਅਸੀਂ ਸਾਰੀਆਂ ਜਿਹੜੀਆਂ ਮਿਰਚਾਂ ਲਾਈਆਂ ਹੈਗੀਆਂ। ਸੋ ਸਭ ਤੋਂ ਪਹਿਲਾ ਕੰਮ ਅਸੀਂ ਗਰੋ ਬੈਗਸ ਦੀ ਜੀ ਵਰਤੋਂ ਕਰਨੀ ਆ। ਦੂਸਰਾ ਹੁੰਦਾ ਹੈ ਜੀ ਮਿੱਟੀ। ਅਸੀਂ ਮਿੱਟੀ ਇਹਦੇ ਵਿੱਚ ਕਿਸ ਤਰ੍ਹਾਂ ਦੀ ਰੱਖਣੀ ਹੈ, ਦੇਖੋ ਰਿਜ਼ਲਟ ਆਪਾਂ ਨਾਲ ਨਾਲ ਦਿਖਾਉਣੇ ਪਏ ਆ। ਮਿੱਟੀ ਦਾ ਮਿਸ਼ਰਣ ਕੀ ਹੋਣਾ ਚਾਹੀਦਾ ਜੀ? ਅ, ਅਸੀਂ ਜਿਹੜਾ ਪੰਜਾਹ ਪਰਸੈਂਟ ਮਿੱਟੀ ਲੈਂਦੇ ਆ ਤੇ ਤੀਹ ਪਰਸੈਂਟ ਆਪਾਂ ਕੀ ਲੈਂਦੇ ਆ? ਕੋਕੋਪੀਟ, ਨਾਰੀਅਲ ਦਾ ਬੁਰਾਦਾ, ਜਾਂ ਜੇ ਜਿਹਨੂੰ ਕੋਕੋਪੀਟ ਨਹੀਂ ਲੱਭਦੀ, ਵੈਸੇ ਆਨਲਾਈਨ ਮਿਲ ਜਾਂਦੀ ਹੈ, ਤੇ ਹਨਾ, ਸੁੱਕੇ ਪੱਤੇ ਵਰਤ ਸਕਦੇ ਨੇ, ਸੁੱਕੇ ਪੱਤੇ।
ਪੱਤੇ, ਸੁੱਕੇ ਪੱਤੇ ਹਾਂਜੀ।
ਦੋਸਤੋ, ਮੰਤਵ ਕੀ ਹੈਗਾ ਕਿ ਜਿਹੜੇ ਸੁੱਕੇ ਪੱਤੇ ਜਾਂ ਕੋਕੋਪੀਟ ਹੁੰਦਾ ਨਾ, ਪੰਜਾਹ ਪਰਸੈਂਟ ਮਿੱਟੀ ਵਿੱਚ ਜਦੋਂ ਇਹ ਰਲ ਜਾਂਦੇ ਨੇ, ਇਹ ਕੀ ਕਰਦੇ ਨੇ, ਇੱਕ ਮਿੱਟੀ ਨੂੰ ਭੁਰਭੁਰਾ ਜਿਹਾ ਬਣਾ ਦਿੰਦੇ ਨੇ, ਵਧੀਆ ਮਿਸ਼ਰਣ ਬਣ ਜਾਂਦਾ ਹੈ। ਤੇ ਬਾਕੀ ਦਾ ਵੀਹ ਪਰਸੈਂਟ ਦੇ ਵਿੱਚ ਆਪਾਂ ਦਸ ਪਰਸੈਂਟ ਕੋਈ ਵੀ ਆਰਗੈਨਿਕ ਫਰਟੀਲਾਈਜ਼ਰ ਨਾ, ਤੇ ਜਿੱਦਾਂ ਸੁੱਕੀ ਰੂੜੀ ਹੋ ਗਈ, ਸੁੱਕੀ ਰੂੜੀ ਤੇ ਘਰ ਦੇ ਵਿੱਚ ਬਣਾਈ ਕਿਚਨ ਕੰਪੋਸਟ, ਆਪਾਂ ਉਹਦਾ ਇਸਤੇਮਾਲ ਵੀ ਕਰ ਸਕਦੇ ਹਾਂ।
ਹਾਂਜੀ, ਸੁੱਕੀ
ਤੇ ਦੁਕਾਨਾਂ ਦੇ ਉੱਪਰੋਂ ਇੱਕ ਜਿਹੜੀ ਖਾਦ ਹੋਰ ਮਿਲ ਜਾਂਦੀ ਹੈ, ਜਿਹਨੂੰ ਆਪਾਂ ਆਰਗੈਨਿਕ ਖਾਦ ਕਹਿੰਦੇ, ਵਰਮੀ ਕੰਪੋਸਟ, ਗੰਡੋਇਆਂ ਦੀ ਖਾਦ ਜਿਹੜੀ ਆ।